ਲੇਟ ਹੋ ਗਿਆ, ਲੇਟ ਹੋ ਗਿਆ ਭਾਈ।
ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਗਰੀਬ ਦੀ ਸੁਣੀ ਦਾਤਿਆ, ਗਰੀਬ ਦੀ ਸੁਣੀ ਦਾਤਿਆ, ਮੇਰੀ ਬੇਨਤੀ ਗਰੀਬ ਦੀ ਸੁਣੀ ਦਾਤਿਆ, ਮੇਰੀ ਬੇਨਤੀ ਗਰੀਬ ਦੀ। ਸੋਹਣੇ ਮਾਲਕਾ, ਮੇਰੀ ਬੇਨਤੀ ਗਰੀਬ ਦੀ।
ਜੀ ਆਇਆਂ ਨੂੰ, ਜੀ ਆਇਆਂ ਨੂੰ, ਜੀ ਆਇਆਂ ਨੂੰ, ਜੀ ਆਇਆਂ ਨੂੰ, ਜੀ ਆਇਆਂ ਨੂੰ। ਆਓ ਖਾਲਸਾ ਜੀ ਤੁਹਾਨੂੰ ਜੀ ਆਇਆਂ ਨੂੰ, ਆਓ ਖਾਲਸਾ ਜੀ ਤੁਹਾਨੂੰ ਜੀ ਆਇਆਂ ਨੂੰ, ਜੀ ਆਇਆਂ ਨੂੰ, ਜੀ ਆਇਆਂ
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਧੰਨ ਹੈ, ਧੰਨ ਹੈ, ਧੰਨ ਹੈ ਗੁਰੂ ਨਾਨਕ ਦੇਵ ਸਾਹਿਬ ਧੰਨ ਹੈ।
ਧੰਨ ਹੈ, ਧੰਨ ਹੈ, ਧੰਨ ਹੈ ਗੁਰੂ ਨਾਨਕ ਦੇਵ ਜੀ ਧੰਨ ਹੈ।
ਧੰਨ ਹੈ, ਧੰਨ ਹੈ, ਧੰਨ ਹੈ ਗੁਰੂ ਅੰਗਦ ਦੇਵ ਜੀ ਧੰਨ ਹੈ।
ਧੰਨ ਹੈ, ਧੰਨ ਹੈ, ਧੰਨ ਹੈ ਗੁਰੂ ਅੰਗਦ ਦੇਵ ਜੀ ਧੰਨ ਹੈ।
ਧੰਨ ਹੈ, ਧੰਨ ਹੈ, ਧੰਨ ਹੈ ਗੁਰੂ ਅਮਰਦਾਸ ਜੀ ਧੰਨ ਹੈ।
ਧੰਨ ਹੈ, ਧੰਨ ਹੈ, ਧੰਨ ਹੈ ਗੁਰੂ ਅਮਰਦਾਸ ਜੀ ਧੰਨ ਹੈ।
ਅਕਾਲ।
ਵਾਓ।
ਓ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ।
ਵਾਹਿਗੁਰੂ ਜੀ ਕੀ ਫਤਿਹ। ਲਓ ਜੀ, ਸਾਡੇ ਸ਼੍ਰੀ ਚਮਕੌਰ ਸਾਹਿਬ ਨਗਰ ਕੀਰਤਨ ਜੀ ਕੱਢਿਆ ਜਾ ਰਿਹਾ ਹੈ ਗੁਰੂ ਨਾਨਕ ਦੇਵ ਜੀ ਦੇ ਜਨਮ ਦਿਹਾੜੇ ਦੇ ਤੇ। ਇਹ ਬੜੇ ਟਾਈਮ ਬਾਅਦ ਦੇਖਿਆ ਜੀ ਨਗਰ ਕੀਰਤਨ ਅਸੀਂ ਇਹ ਗਰਲ ਸਕੂਲ ਵੱਲੋਂ। ਲੈ, ਖਾਲਸਾ ਸਕੂਲ ਆ ਰਿਹਾ ਬਾਈ, ਗਰਲ ਸਕੂਲ ਦੀਆਂ ਕੁੜੀਆਂ ਵੀ ਹੈ ਨਾ ਨਾਲ,
ਸਾਰੇ ਸਕੂਲਾਂ ਦਾ ਹੀ ਹੁੰਦਾ।
ਹਾਂ, ਮਿਕਸ ਕਰਕੇ ਹੈ ਨਾ। ਹਾਂ, ਗਰਲ ਸਕੂਲ ਤੇ ਖਾਲਸਾ ਸਕੂਲ, ਹੋਰ ਵੀ ਕਈ ਸਕੂਲਾਂ ਦੇ। ਫੌਜੀ ਬੈਂਡ।
ਹੈ ਹੈ ਆਪਣੇ ਪਿੰਡ ਦਾ ਆ ਜਾਂਟੀ ਦਾ ਮੁੰਡਾ। ਅਰੇ ਦਮਦਮਾ ਸਾਹਿਬ ਵੀ ਜਾਊਗਾ ਨਾ ਗੁਰੂ ਨਹੀਂ। ਓਏ ਫੜ।
ਵਾਹਿਗੁਰੂ ਸੱਚਾ ਪਾਤਸ਼ਾਹ ਮਿਹਰ ਕਰੀ। ਲਓ ਜੀ, ਦਮਦਮਾ ਸਾਹਿਬ ਮੱਥਾ ਟੇਕ ਕੇ ਜੀ ਚਾਲੇ ਪਾ ਦਿੱਤੇ ਜੀ ਹੁਣ ਨਗਰ ਕੀਰਤਨ ਨੇ ਅੱਗੇ ਨੂੰ। ਤੇ ਪੂਰੇ ਸ਼੍ਰੀ ਚਮਕੌਰ ਸਾਹਿਬ ਦੇ ਉੱਪਰ ਜਿੰਨੇ ਵੀ ਗੁਰਦੁਆਰੇ ਆ ਜੀ, ਸਭ ਤੇ ਦਰਸ਼ਨ ਕਰਕੇ ਜੀ ਨਗਰ ਕੀਰਤਨ ਫੇਰ ਤੋਂ ਸਮਾਪਤ ਹੋਊਗਾ ਜੀ ਆਪਣੇ ਗੁਰਦੁਆਰਾ ਸ਼੍ਰੀ ਕਤਲਗੜ੍ਹ ਸਾਹਿਬ।
ਵਾਹੋ ਵਾਹੋ ਕਰੇ ਸਹੀ ਜਨ ਸੋਹਣੇ, ਸਹੀ ਜਨ ਸੋਹਣੇ। ਵਾਹੋ ਵਾਹੋ ਕਰੇ ਸਹੀ ਜਨ ਸੋਹਣੇ। ਵਾਹੋ ਵਾਹੋ ਕਰੇ ਸਹੀ ਜਨ ਸੋਹਣੇ, ਸਹੀ ਜਨ ਸੋਹਣੇ। ਵਾਹੋ ਵਾਹੋ ਕਰੇ ਸਹੀ ਜਨ ਸੋਹਣੇ।
ਕਰੋ ਜੀ ਦਰਸ਼ਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਲਕੀ ਦੇ।
ਵਾਹੋ ਵਾਹੋ ਕਰੇ ਸਹੀ ਜਨ ਸੋਹਣੇ। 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 ਤਿਨ ਕੋ ਪਰਜਾ ਪੂਜਣ ਆਈ, ਤਿਨ ਕੋ ਪਰਜਾ ਪੂਜਣ ਆਈ। ਕੋ ਪਰਜਾ ਪੂਜਣ ਆਈ, ਤਿਨ ਕੋ ਪਰਜਾ ਪੂਜਣ ਆਈ, ਤਿਨ ਕੋ ਪਰਜਾ ਪੂਜਣ ਆਈ। ਵਾਹੋ ਵਾਹੋ ਕਰੇ ਸੇ ਜਨ ਸੋਹਣੇ, ਸੇ ਜਨ ਸੋਹਣੇ ਵਾਹੋ ਵਾਹੋ ਕਰੇ ਸੇ ਜਨ ਸੋਹਣੇ, ਵਾਹੋ ਵਾਹੋ ਕਰੇ ਸੇ ਜਨ ਸੋਹਣੇ, ਸੇ ਜਨ ਸੋਹਣੇ, ਵਾਹੋ ਵਾਹੋ ਕਰੇ ਸੇ ਜਨ ਸੋਹਣੇ। ਤਿਨ ਕੋ ਪਰਜਾ ਪੂਜਣ ਆਈ, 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 ਤਿਨ ਕੋ ਪਰਜਾ ਪੂਜਣ ਆਈ। ਵਾਹੋ ਵਾਹੋ ਕਰੇ ਸੇ ਜਨ ਸੋਹਣੇ, ਵਾਹੋ ਵਾਹੋ ਸੇ ਜਨ ਸੋਹਣੇ, ਵਾਹੋ ਵਾਹੋ ਕਰੇ ਸੇ ਜਨ ਸੋਹਣੇ, ਸੇ ਜਨ ਸੋਹਣੇ, ਵਾਹੋ ਵਾਹੋ ਕਰੇ ਸੇ ਜਨ ਸੋਹਣੇ। ਤਿਨ ਕੋ ਪਰਜਾ ਪੂਜਣ ਆਈ, ਤਿਨ ਕੋ ਪਰਜਾ ਪੂਜਣ ਆਈ, ਤਿਨ ਕੋ ਪਰਜਾ ਪੂਜਣ ਆਈ, ਤਿਨ ਕੋ ਪਰਜਾ ਪੂਜਣ, ਤਿਨ ਕੋ ਪਰਜਾ ਪੂਜਣ ਆਈ, ਤਿਨ ਕੋ ਪਰਜਾ ਪੂਜਣ ਆਈ, ਤਿਨ ਕੋ ਪਰਜਾ ਪੂਜਣ ਆਈ, ਤਿਨ ਕੋ ਪਰਜਾ ਪੂਜਣ ਆਈ। ਸ਼ਬਦ ਬ੍ਰਹਮ ਮਿਲਿਆ।
ਤੇਰੀ ਗੱਡੀ ਖਰਾਬ ਖੜੀ ਆ।